The live Katha T V channel ਦੇ ਵਿੱਚ ਸੰਗਤ ਜੀ ਤੁਹਾਡਾ ਸਵਾਗਤ ਹੈ। ਇਸ ਵਕਤ ਆਪਾਂ ਗੱਲ ਕਰਾਂਗੇ ਖਾਸ ਖਬਰ, ਪੰਜਾਬ ਦੇ ਵਿੱਚ ਧਾਰਮਿਕ ਸਥਾਨਾਂ ਤੇ ਕਿਵੇਂ ਬੀਬੀਆਂ ਦੀਆਂ ਇੱਜ਼ਤਾਂ ਦੇ ਨਾਲ ਇੱਕ ਵੱਡੀ ਸਾਜ਼ਿਸ਼ ਖੇਡੀ ਜਾ ਰਹੀ ਹੈ ਤੇ ਸਰੀਰ ਦਾਨ ਲਈ ਬੋਲਿਆ ਜਾਂਦਾ ਹੈ। ਇਸ ਵਿਸ਼ੇ ਨੂੰ ਆਪਾਂ ਥੋੜ੍ਹਾ ਜਿਹਾ ਸਮਝਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਬੜੇ ਅਫਸੋਸ ਦੀ ਗੱਲ ਹੈ ਕਿ ਆਪਾਂ ਲਗਾਤਾਰ ਜਿਹੜਾ ਇੱਕ ਸਮਾਂ ਵੇਖ ਰਹੇ ਹਾਂ ਤੇ ਪਿਛਲੇ ਦਿਨਾਂ ਦੌਰਾਨ ਇੱਕ ਚਰਨ ਘਾਟ ਵਾਲਾ ਬਾਬਾ ਬਲਜਿੰਦਰ ਸਿੰਘ, ਜਿਸ ਦਾ ਨਾਮ ਸ਼ਾਇਦ ਜੇ ਮੈਂ ਭੁੱਲਦਾ ਨਹੀਂ, ਤੇ ਕਿਸ ਤਰ੍ਹਾਂ ਉਹਨੇ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇੱਕ ਲੜਕੀ ਦੇ ਨਾਲ ਜੋ ਕੀਤਾ, ਉਹ ਸੀਸੀਟੀਵੀ ਫੋਟੋ ਸਾਹਮਣੇ ਆ ਗਈ। ਅੰਮ੍ਰਿਤਪਾਲ ਸਿੰਘ ਮਹਿਰੋਂ ਵਰਗਿਆਂ ਨੇ ਉਹਦਾ ਪਰਦਾ ਫਾਸ਼ ਕਰ ਦਿੱਤਾ ਤੇ ਸਾਧ ਸੰਗਤ ਬਹੁਤ ਮਾੜਾ ਹੋਇਆ। ਅਸੀਂ ਇਕੱਲੇ ਬਾਬੇ ਨੂੰ ਦੋਸ਼ ਨਹੀਂ ਦੇ ਸਕਦੇ, ਉਹ ਲੋਕ ਬਰਾਬਰ ਦੇ ਹੱਕਦਾਰ ਨੇ ਜਿਹੜੇ ਡੇਰਿਆਂ ਨੂੰ ਪ੍ਰਮੋਟ ਕਰਦੇ ਨੇ, ਜਿਹੜੇ ਡੇਰਿਆਂ ਤੇ ਜਾਂਦੇ ਨੇ। ਮੈਂ ਇੱਕ ਵੀਡੀਓ ਵੇਖ ਰਿਹਾ ਸੀ, ਜਿਸ ਵੀਡੀਓ ਦੇ ਵਿੱਚ ਇੱਕ ਬੀਬੀ ਬੋਲ ਰਹੀ ਹੈ ਕਿ ਨਹੀਂ ਅਸੀਂ ਵੀ ਡੇਰੇ ਤੇ ਜਾਂਦੇ ਹਾਂ ਤੇ ਸਾਡਾ ਬਲਾਤਕਾਰ ਨਹੀਂ ਹੋਇਆ, ਲੋਕ ਇਲਜ਼ਾਮ ਲਾਉਂਦੇ ਨੇ ਜੀ, ਲੋਕ ਐਂ ਕਰਦੇ ਨੇ, ਇਹ ਕਰਦੇ ਨੇ, ਉਹ ਕਰ। ਸਾਧ ਸੰਗਤ, ਗਲਤੀ ਦੋਨਾਂ ਧਿਰਾਂ ਦੀ ਸੀ, ਓਨਾ ਹੀ ਹੱਕਦਾਰ ਉਹ ਲੜਕੀ ਵੀ ਹੈ ਸਜ਼ਾ ਦੀ ਤੇ ਓਨਾ ਹੀ ਉਹ ਬਾਬਾ ਆ। ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇੰਨਾ ਗਲਤ ਕੰਮ, ਬੜੀ ਸ਼ਰਮਿੰਦਗੀ ਆਉਂਦੀ ਹੈ ਜਦੋਂ ਵੀ ਇਹ ਗੱਲ ਕਰਦੇ ਹਾਂ। ਤੇ ਚਲੋ ਬਾਬੇ ਨੂੰ ਤਾਂ ਜਿਹੜੀ ਸਜ਼ਾ ਮਿਲਣੀ ਸੀ ਕੋਰਟ ਦੇ ਮੁਤਾਬਕ, ਉਹ ਸਜ਼ਾ ਜਿਹੜੀ ਹੈ ਉਹਨੂੰ ਮਿਲੀ ਹੈ, ਪਰ ਉਹ ਉਹ ਲੜਕੀ ਵੀ ਉਨੀ ਹੱਕਦਾਰ ਹੈ। ਤੇ ਉਹ ਸਾਰੇ ਜਿਹੜੇ ਆਪਣੀ ਮਰਜ਼ੀ ਨਾਲ ਉੱਥੇ ਗਏ, ਜਿਨ੍ਹਾਂ ਨੇ ਇੱਕ ਵਾਰੀ ਵੀ ਸ਼ਰਮ ਨਹੀਂ ਕੀਤੀ ਕਿ ਅਸੀਂ ਗੁਰੂ ਦੀ ਹਜ਼ੂਰੀ ਦੇ ਵਿੱਚ, ਤੇ ਬਾਅਦ ਵਿੱਚ ਫਿਰ ਇਹੋ ਜਿਹੇ ਲੋਕ ਜਿਹੜੇ ਨੇ ਉਹ ਕਹਿੰਦੇ ਨੇ ਬਾਬਾ ਮਾੜਾ ਜੀ ਮਾੜਾ। ਪਹਿਲਾਂ ਪਹਿਲਾਂ ਡੇਰਿਆਂ ਤੇ ਜਾ ਕੇ ਜਿਹੜਾ ਹੈ ਉਹਨਾਂ ਨੂੰ ਰੱਬ ਬਣਾ ਕੇ ਪਦਵੀ ਉਹਨਾਂ ਦੇ ਗਲ 'ਚ ਪਾ ਕੇ ਪੂਜਣਾ ਸ਼ੁਰੂ ਕਰਨਾ ਤੇ ਬਾਅਦ ਵਿੱਚ ਫਿਰ ਉਹਨਾਂ ਤੇ ਬਲਾਤਕਾਰ ਦੇ ਇਲਜ਼ਾਮ ਲਗਾਉਣੇ। ਤੇ ਮੈਂ ਬੇਨਤੀ ਕਰਦਾ ਵੀ ਇਹਨਾਂ ਲੋਕਾਂ ਨੂੰ ਵੀ ਨਾਲ ਹੀ ਸਜ਼ਾ ਹੋਵੇ ਜਿਹੜੇ ਲੋਕ ਅਜਿਹਾ ਕਰਦੇ ਨੇ। ਇਹਨਾਂ ਲੋਕਾਂ ਨੂੰ ਪਹਿਲਾਂ ਸੁਰਤ ਨਹੀਂ ਹੁੰਦੀ, ਇਹ ਲੋਕ ਕੀ ਸੁੱਤੇ ਪਏ ਹੁੰਦੇ ਨੇ? ਤੇ ਜਦੋਂ ਇਹਨਾਂ ਲੋਕਾਂ ਦੇ ਨਾਲ ਕਾਂਡ ਹੋ ਜਾਂਦੇ ਨੇ ਫਿਰ ਕਹਿੰਦੇ ਨੇ ਬਾਬਾ ਮਾੜਾ ਹੈ ਜੀ, ਬਾਬਾ ਤੇ ਇੰਜ ਹੈ ਜੀ, ਬਾਬਾ ਤੇ ਉਹ ਹੈ ਜੀ। ਮੈਂ ਬਾਬੇ ਦੀ ਤਰਫਦਾਰੀ ਨਹੀਂ ਕਰ ਰਿਹਾ, ਨਾ ਕਿਸੇ ਇੱਥੇ ਹੋਰ ਬੰਦੇ ਦੀ ਤਰਫਦਾਰੀ ਕਰ ਰਿਹਾ। ਸਾਧ ਸੰਗਤ, ਜੇ ਮੈਂ ਤਰਫਦਾਰੀ ਕਰ ਰਿਹਾ ਨਾ, ਮੈਂ ਤਰਫਦਾਰੀ ਕਰ ਰਿਹਾ ਪਿਆਰਿਓ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ, ਕਿ ਹਜ਼ੂਰੀ ਦੇ ਵਿੱਚ ਇੰਨਾ ਗਲਤ ਕੰਮ ਹੋਇਆ, ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇਹ ਸਭ ਕੁਝ ਹੋਇਆ। ਤੇ ਪਿਆਰਿਓ, ਇਹ ਤੋਂ ਵੱਡਾ ਕੋਈ ਮਾੜਾ ਕੰਮ ਹੋਰ ਨਹੀਂ ਹੈਗਾ। ਗੁਰੂ ਦੀ ਹਜ਼ੂਰੀ ਦੇ ਵਿੱਚ ਇੰਨਾ ਗਲਤ ਕੰਮ ਹੋਇਆ, ਕਾਹਦੇ ਕਰਕੇ? ਜ਼ਿਆਦਾਤਰ ਸਾਡੀਆਂ ਬੀਬੀਆਂ ਜਿਹੜੀਆਂ ਬਾਬਿਆਂ ਨੂੰ ਮਗਰ ਲਾਉਂਦੀਆਂ, ਬਾਬਿਆਂ ਨੂੰ ਪੁੱਛਦੀਆਂ ਨੇ, ਬਾਬਾ ਜੀ ਦੱਸੋ ਕੋਈ ਹੱਲ, ਘਰ ਦੇ ਵਿੱਚ ਕਲੇਸ਼ ਰਹਿੰਦਾ। ਸਰੀਰ ਜਿਨਸੀ ਸ਼ੋਸ਼ਣ ਵੀ ਇਹਨਾਂ ਲੋਕਾਂ ਦੇ ਹੁੰਦੇ ਨੇ, ਬੜੀ ਹੱਦ ਹੋ ਗਈ। ਜਿਹੜੇ ਬਾਬੇ ਕੋਲ ਆਪ ਕੁੜੀਆਂ ਨੇ ਤੇ ਜਾ ਕੇ ਉਹ ਤੋਂ ਮੁੰਡੇ ਭਾਲਦੀਆਂ ਨੇ, ਬਾਬਾ ਜੀ ਦਿਓ ਮੁੰਡਾ ਜੀ, ਬਾਬਾ ਜੀ ਇੰਜ ਕਰ ਦਿਓ ਜੀ, ਬਾਬਾ ਜੀ ਉਹ ਕਰ ਦਿਓ ਜੀ।
ਤੇ ਬਾਬੇ ਤੋਂ ਜਾ ਕੇ ਉਹ ਚੀਜ਼ਾਂ ਮੰਗਣੀਆਂ ਨੇ ਜਿਨ੍ਹਾਂ ਦਾ ਕੋਈ ਮੂੰਹ ਸਿਰ ਨਹੀਂ ਹੈਗਾ। ਸਾਧ ਸੰਗਤ, ਇਸੇ ਕਰਕੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ ਤੇ ਇਸੇ ਕਰਕੇ ਕਿਹਾ, ਸਤਿਗੁਰੂ ਨੂੰ ਪਤਾ ਸੀ, ਦੂਰ ਅੰਦੇਸ਼ੀ ਤੱਕੋ ਸੱਚੇ ਪਾਤਸ਼ਾਹ ਦੀ, ਉਹਨਾਂ ਨੂੰ ਪਤਾ ਸੀ ਕਿ ਜਿਹੜੇ ਆਪੂ ਬਣੇ ਗੁਰੂ ਨੇ, ਦੇਹਧਾਰੀ ਗੁਰੂ, ਉਹਨਾਂ ਦਾ ਬੋਲ ਬਾਲਾ ਬਹੁਤ ਹੋ ਜਾਣਾ। ਇਸ ਕਰਕੇ ਜ਼ਰੂਰਤ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਲੜ ਲੱਗਿਆ ਜਾਏ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਲੜ ਲੱਗੇ ਤੇ ਪਿਆਰਿਓ, ਪਰ ਅਸੀਂ ਉਹ ਸਿਧਾਂਤ ਨੂੰ ਵੀ ਨਹੀਂ ਮੰਨਿਆ। ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਉਹ ਗੱਲ ਨੂੰ ਤਾਂ ਅਸੀਂ ਛੱਡ ਹੀ ਦਿੱਤਾ ਵੀ ਗੁਰੂ ਪਾਤਸ਼ਾਹ ਨੇ ਕੀ ਕਿਹਾ। ਅਸੀਂ ਤੇ ਦੇਹਧਾਰੀਆਂ ਦੇ ਮਗਰ ਲੱਗੇ, ਕਦੇ ਕਿਹੜੇ ਬਾਬੇ ਨੂੰ ਫੜ ਲਿਆ ਜਾ ਕੇ, ਕਦੇ ਕਿਹੜੇ ਬਾਬੇ ਨੂੰ। ਤੇ ਪਿਆਰਿਓ, ਸਾਨੂੰ ਇਹ ਬਾਬੇ ਸ਼ਰਿਆ ਤਨ ਮਨ ਧਨ ਸਭ ਕੁਝ ਦਾਨ ਕਰ ਦਿਓ ਜੀ, ਸਰੀਰ ਵੀ ਦਾਨ ਕਰ ਦਿਓ, ਤਨ ਵੀ ਤੁਹਾਡਾ ਨਹੀਂ, ਤੇ ਸਾਡੀਆਂ ਬੀਬੀਆਂ ਦੂਜੇ ਪਾਸੇ ਨੂੰ ਹੋ ਜਾਂਦੀਆਂ ਨੇ। ਕਿੱਥੋਂ ਤੱਕ ਅਸੀਂ ਬਚਾਂਗੇ, ਕਿੱਥੋਂ ਤੱਕ ਅਸੀਂ ਜਾਵਾਂਗੇ? ਇਹ ਚੀਜ਼ ਯਾਦ ਰੱਖਿਓ ਵੀ ਸਾਡੇ ਲੋਕ ਇੰਨੇ ਜ਼ਿਆਦਾ ਭੋਲੇ ਕਹਿ ਲਓ ਜਾਂ ਸਾਡੇ ਲੋਕ ਇੰਨੇ ਜ਼ਿਆਦਾ ਬੇਵਕੂਫ ਕਹਿ ਲਓ ਕਿ ਇਹ ਲੋਕ ਆਮ ਬਾਬਿਆਂ ਨੂੰ, ਦੁਨਿਆਵੀ ਬਾਬਿਆਂ ਨੂੰ ਜਿਹੜਾ ਰੱਬ ਬਣਾਈ ਬੈਠੇ ਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਦੇ ਇਹਨਾਂ ਨੇ ਰੱਬ ਦਾ ਦਰਜਾ ਨਹੀਂ ਦਿੱਤਾ। ਜੇ ਰੱਬ ਦਾ ਦਰਜਾ ਦਿੱਤਾ ਹੁੰਦਾ ਤੇ ਪਿਆਰਿਓ ਬੇਅਦਬੀਆਂ ਨਾ ਹੁੰਦੀਆਂ। ਮੈਂ ਸਾਫ਼ ਸਪਸ਼ਟ ਜਿਹੀਆਂ ਬੇਨਤੀਆਂ ਕਰਦਾ ਹੁੰਨਾ। ਤੇ ਸਾਧ ਸੰਗਤ, ਪੰਜਾਬ ਦੇ ਵਿੱਚ ਹਰ ਇੱਕ ਧਾਰਮਿਕ ਸਥਾਨ ਖੋਲ੍ਹ ਕੇ ਬੈਠਾ ਹੋਇਆ ਕੋਈ ਨਾ ਕੋਈ ਪਖੰਡੀ ਜਾ, ਹਰ ਕੋਈ ਕਹਿੰਦਾ ਵੀ ਮੈਂ ਰੱਬ ਆ, ਮੈਂ ਬਾਬਾ, ਮੈਨੂੰ ਪੂਜੋ। ਪਰ ਇਹ ਸਭ ਕੁਝ ਕਿਉਂ? ਇਹ ਸਾਡੇ ਲੋਕਾਂ ਦੇ ਆਪਣੇ ਆਪ ਦੇ ਬੀਜੇ ਹੋਏ ਕੰਡੇ ਨੇ। ਤੇ ਪਿਆਰਿਓ, ਜੇ ਅਸੀਂ ਇਹਨਾਂ ਨੂੰ ਰੱਬ ਬਣਾਉਂਦੇ ਆ ਤੇ ਲੋਕ ਤਾਂ ਰੱਬ ਬਣਦੇ ਨੇ। ਜੇ ਅਸੀਂ ਇਹਨਾਂ ਕੋਲੇ ਜਾਈਏ ਨਾ ਤੇ ਇਹਨਾਂ ਦੀਆਂ ਦੁਕਾਨਦਾਰੀਆਂ ਨਹੀਂ ਚੱਲਣਗੀਆਂ। ਤੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀਏ। ਹਲੇ ਵੀ ਕਹਿਣਾ ਕਿ ਵੇਲਾ ਬਹੁਤ ਜ਼ਿਆਦਾ ਖੁੰਝਾ ਦਿੱਤਾ ਅਸੀਂ ਨੇ, ਗੁਰੂ ਗ੍ਰੰਥ ਸਾਹਿਬ ਜੀ ਦੇ ਲੜ, ਲੜ ਲੱਗੀਏ ਤਾਂ ਜੋ ਇਹੋ ਜਿਹੇ ਇਲਜ਼ਾਮ ਲਾਉਣ ਦੀ ਸਾਨੂੰ ਜ਼ਰੂਰਤ ਹੀ ਨਾ ਪਵੇ। ਪਿਆਰਿਓ, ਸਾਡੀ ਧੀ ਭੈਣ ਚਾਹੇ ਦਿਨ ਰਾਤ ਗੁਰੂ ਗ੍ਰੰਥ ਸਾਹਿਬ ਜੀ ਕੋਲ ਰਹੇ ਤੇ ਪਿਆਰਿਓ ਅਸੀਂ ਗੁਰੂ ਗ੍ਰੰਥ ਸਾਹਿਬ ਤੇ ਉਂਗਲ ਨਹੀਂ ਚੁੱਕ ਸਕਦੇ, ਨਾ ਉਹ ਧੀ ਭੈਣ ਤੇ ਉਂਗਲ ਚੁੱਕ ਸਕਦੇ ਹਾਂ। ਗੁਰੂ ਗ੍ਰੰਥ ਸਾਹਿਬ ਦੇ ਨਾਲ ਉਂਗਲ ਚੁੱਕਣੀ ਉਹ ਕੀ ਹੈ ਅਸੀਂ ਨੇ? ਪਿਆਰਿਓ, ਉਹ ਧੀ ਭੈਣ ਨੂੰ ਅਸੀਂ ਮਾੜਾ ਨਹੀਂ ਗਿਣ ਸਕਦੇ। ਇਸ ਕਰਕੇ ਗੁਰੂ ਨੇ ਸੋਚ ਸਮਝ ਕੇ ਹੀ ਸੱਚੇ ਪਾਤਸ਼ਾਹ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ, ਗੁਰੂ ਗ੍ਰੰਥ ਸਾਹਿਬ ਜੀ ਨੂੰ, ਬਾਣੀ ਨੂੰ। ਤੇ ਪਰ ਪਿਆਰਿਓ, ਸਾਡੀ ਸਮਝ ਦਾ ਜਿਹੜਾ ਹੈ ਫਰਕ ਬਹੁਤ ਹੈ। ਇਹ ਗੱਲ ਸਮਝ ਲਓ ਵੀ ਆਪਣੇ ਆਪ ਨੂੰ ਬਚਾਉਣਾ ਤਾਂ ਸੇਫ ਕਰ ਲਓ ਗੁਰੂ ਦੇ ਹੁਕਮ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।